ਹਾਂਜੀ, ਤੁਸੀਂ ਉਹ ਗੱਲ ਕਰਦੇ ਸੀਗੇ ਭਿੰਡਰਾਂ ਵਾਲੇ ਦੀ ਵੀ ਉਹ ਸਿਮਰਨ ਕਰਦੇ ਸੀ ਜਾਂ ਬਾਣੀ ਪੜ੍ਹਦੇ ਸੀ ਤੇ ਹਵਾ 'ਚ ਉੱਡਣ ਲੱਗ ਜਾਂਦੇ ਸੀ, ਹਨਾ।
ਆਹ ਆਹ
ਪਰ ਸਵਾਲ ਇਹ ਹੈ ਕਿ ਇਹ ਮੋਮੈਂਟ ਜਦੋਂ ਕੋਈ ਸਮਾਧੀ ਲਾ ਕੇ ਬੈਠਾ ਵੀ ਅੱਜ ਆਣੀ ਹੈ, ਹਨਾ, ਹਵਾ 'ਚ ਉੱਡਣਾ, ਤੇ ਉਹ ਕੈਮਰੇ ਵਾਲਾ ਕਿੱਦਾਂ ਅਰੇਂਜ ਕੀਤਾ ਸੀਗਾ?
ਆਹੋ, ਉਸ ਵੇਲੇ ਹਾਂ ਜਿਹੜਾ ਐਨ ਟਾਈਮ ਸਿਰ ਇੱਦਾਂ ਬੈਠਾ ਸੀ ਵੀ ਹੁਣ ਲੱਗੇ ਉੱਡਣ, ਹੁਣ ਵੀ ਲੱਗੇ ਉੱਡਣ।
ਹੈਂ ਜੀ, ਪੂਰੇ ਮੋਮੈਂਟ ਤੇ ਆ ਕੇ ਉਹਨੇ ਫੋਟੋ ਖਿੱਚੀ ਵੀ ਇਹ ਕਿਤੇ ਛੱਤ ਨਾਲ ਨਹੀਂ ਵੱਜ ਕੇ, ਜੇ ਜ਼ਿਆਦਾ ਕਿਤੇ ਉਹ ਸਿਮਰਨ ਕਰਦੇ ਹੁੰਦੇ ਤਾਂ ਉਹ ਜ਼ਿਆਦਾ ਕੁਝ ਹੋਰ ਹੋ ਜਾਣਾ ਸੀਗਾ।
ਆਹ ਆਹੋ, ਵੀ ਬੰਦਾ ਛੱਤ ਤੋਂ ਉੱਚਾ ਜਾਣਾ, ਫਿਰ ਤਾਂ ਛੱਤ ਪਾਟੂਗੀ ਫਿਰ ਤਾਂ।
ਜੀ
ਹੁਣ ਬੰਦਾ ਡਬਲ ਸਟੋਰੀ ਹੋਵੇ, ਉੱਤੇ ਬੈੱਡਰੂਮ ਹੋਵੇ ਜਿੱਥੇ ਬੰਦਾ ਬੈਠਾ ਆ, ਫਿਰ ਤਾਂ ਫਿਰ ਉਹ ਉੱਤੇ ਵਾਲਿਆਂ ਦੇ ਬੈੱਡ 'ਚ ਵੱਜੂ ਜਾ ਕੇ।
ਜੀ। ਹਾਂਜੀ, ਗੁਰੂ ਨਾਨਕ ਸਾਹਿਬ ਦੀ ਸਿੱਧਾ ਦੇ ਨਾਲ ਜਦੋਂ ਸਿੱਧ ਗੋਸ਼ਟ ਦੇਖਦੇ ਆ, ਹਨਾ,
ਹੂੰ।
ਤੇ ਉਹਨਾਂ ਦੇ ਵਿੱਚ ਜਿਹੜੀ ਸਾਖੀਆਂ ਆਉਂਦੀਆਂ ਜਨਮ ਸਾਖੀਆਂ ਦੇ ਵਿੱਚ ਵੀ ਉਹ ਕੋਈ ਸਿੱਧ ਕੋਈ ਹਵਾ 'ਚ ਉੱਡਿਆ ਫਿਰਦਾ, ਹਨਾ,
ਆਹ।
ਤੇ ਕੋਈ ਅੱਗ ਲੈ ਕੇ ਅੱਗ ਖਾਈ ਜਾਂਦਾ, ਅੱਗ ਭਰਾਈ ਜਾਂਦਾ, ਕੋਈ ਨਾ ਕੰਡਿਆਂ ਤੇ ਤੁਰੀ ਜਾਂਦਾ, ਕੋਈ ਪਾਣੀ ਤੇ ਤੁਰੀ ਜਾਂਦਾ।
ਹੂੰ।
ਕਿਉਂਕਿ ਇਹ ਜਿਹੜੀਆਂ ਇਹ ਹੈਗੀਆਂ ਰਿੱਧੀਆਂ ਸਿੱਧੀਆਂ ਦੀ ਗੱਲ ਕੀਤੀ ਜਾਂਦੀ ਹਿੰਦੂ ਵੇਦਾਂ ਦੇ ਵਿੱਚ, ਹਿੰਦੂ ਸ਼ਾਸਤਰਾਂ ਦੇ ਵਿੱਚ ਇਹ ਆਮ ਹੈ, ਜੋਗੀਆਂ ਦੀ ਵੀ ਇਹ ਮਾਨਤਾ ਹੈ ਇਹ, ਹਨਾ,
ਯਾ।
ਵੀ ਹਵਾ 'ਚ ਉੱਡ ਜਾਣਾ ਜਾਂ ਦੂਰ ਦੀ ਸਿੱਧੀ ਹੋ ਜਾਣੀ, ਸੁਣ ਲੈਣੀ ਗੱਲ ਕਿਸੇ ਦੀ।
ਹੂੰ।
ਪਰ ਜਦੋਂ ਜਦੋਂ ਅਸੀਂ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਦੇਖਦੇ ਹਾਂ ਤੇ ਗੁਰੂ ਨਾਨਕ ਸਾਹਿਬ ਤਾਂ ਇਹਨਾਂ ਗੱਲਾਂ ਦੇ ਬਿਲਕੁਲ ਖਿਲਾਫ ਸੀਗੇ, ਵਿਰੁੱਧ ਸੀਗੇ, ਵੀ ਏਦਾਂ ਕੁਛ ਨਹੀਂ ਹੁੰਦਾ।
ਹੂੰ ਬਿਲਕੁਲ। ਹੂੰ ਹੂੰ।
ਹਾਂਜੀ, ਤੇ ਸਾਖੀ ਤੁਸੀਂ ਸੁਣੀ ਹੋਣੀ ਵੀ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ Singh ਸਾਹਿਬ ਦੇ ਨਾਲ ਜੋੜੀ ਹੋਈ,
ਹਾਂਜੀ।
ਤੇ ਹੈ ਤਾਂ ਉਹ ਬਹੁਤ ਵਧੀਆ ਮੈਸੇਜ ਦੇ ਰਹੀ ਹੈ ਇਹ। ਹੁਣ ਟਕਸਾਲੀਆਂ ਨੂੰ ਤੇ ਜਿਹੜੇ ਖਾਲਿਸਤਾਨੀ ਹੈ ਉਹਨਾਂ ਨੂੰ ਇਹ ਉੱਤੇ ਵਿਚਾਰ ਕਰਨੀ ਚਾਹੀਦੀ, ਜਾਂ ਤਾਂ ਉਹ ਸਾਖੀ ਖਤਮ ਕਰਨੀ ਚਾਹੀਦੀ ਜਾਂ ਫਿਰ ਭਿੰਡਰਾਂ ਵਾਲੇ ਦੀ ਫੋਟੋ ਨੂੰ ਇਹਨੂੰ ਖਤਮ ਕਰਨਾ ਚਾਹੀਦਾ ਵੀ ਹਾਂ ਏਦਾਂ ਹਵਾ 'ਚ ਨਹੀਂ ਉੱਡ ਸਕਦਾ ਕੋਈ ਵੀ।
ਆਹ। ਹੂੰ ਯਾ।
ਸਾਖੀ ਏਦਾਂ ਵੀ ਉਹ ਜੋਗੀ ਆਇਆ ਗੁਰੂ ਗੋਬਿੰਦ Singh ਸਾਹਿਬ ਕੋਲ,
ਆਹ।
ਤੇ ਉਹ ਕਹਿੰਦੇ ਵੀ ਤੁਸੀਂ ਕਿੰਨਾ ਚਿਰ ਭਗਤੀ ਕੀਤੀ?
ਹੂੰ।
ਕਹਿੰਦੇ ਜੀ ਮੈਂ 12 ਸਾਲ ਭਗਤੀ ਕਰਕੇ ਆਇਆ, ਹਨਾ, ਤਪੱਸਿਆ ਕਰਕੇ ਆਇਆ, ਹਨਾ।
ਆਹ।
ਤੇ ਗੁਰੂ ਸਾਹਿਬ ਦਰਿਆ ਪਾਰ ਕਰਨ ਲੱਗੇ ਸੀ, ਸਤਲੁਜ ਦਰਿਆ, ਨਾਲ ਗੱਲਾਂ ਬਾਤਾਂ ਕਰਦੇ ਜਾ ਰਹੇ, ਹਨਾ। ਕਹਿੰਦੇ ਫਿਰ ਦਿਖਾਓ ਕੋਈ ਜਿਹੜੀ ਤਪੱਸਿਆ ਕੀਤੀ ਉਹਦਾ ਕੋਈ ਕ੍ਰਿਸ਼ਮਾ ਦਿਖਾਓ।
ਹੂੰ।
ਉਹ ਕਹਿੰਦੇ ਵੀ ਹਾਂ ਕ੍ਰਿਸ਼ਮਾ ਦਿਖਾ ਦਿੰਦੇ ਆ ਜੀ ਤੁਹਾਨੂੰ। ਕਹਿੰਦੇ ਆਹ ਦੇਖੋ ਤੁਸੀਂ, ਪਾਣੀ ਦੇ ਉੱਤੇ ਮੈਂ ਤੁਰ ਸਕਦਾ, ਪਾਣੀ 'ਚ ਮੈਂ ਡੁੱਬੂਗਾ ਨਹੀਂ।
ਹੂੰ। ਆਹ।
ਗੁਰੂ ਸਾਹਿਬ ਪਿੱਛੇ ਖੜੇ ਰਹੇ ਤੇ ਉਹ ਪਾਣੀ ਤੇ ਤੁਰ ਕੇ ਪਾਰ ਹੋ ਗਿਆ, ਹਨਾ।
ਹੂੰ।
ਤੇ ਮੁੜ ਕੇ ਜਦੋਂ ਗੁਰੂ ਸਾਹਿਬ ਨੇ ਉਹ ਜਿਹੜਾ ਮਲਾਹ ਸੀਗਾ, ਮਲਾਹ ਨੂੰ 2 ਆਨੇ ਆਨੇ ਦਿੱਤੇ ਤੇ ਉਹ ਪਾਰ ਹੋ ਗਏ ਹਨਾ, ਬੇੜੀ 'ਚ ਬਹਿ ਕੇ।
ਆਹ। ਹੂੰ।
ਤੇ ਗੁਰੂ ਸਾਹਿਬ ਕਹਿਣ ਲੱਗੇ ਵੀ ਭਾਈ ਤੂੰ ਇੰਨੇ ਚਿਰ ਲਾ ਕੇ ਆਇਆ, ਤਪੱਸਿਆ ਕੀਤੀ 12 ਸਾਲ, ਆਹ ਕੰਮ ਤਾਂ 1.5 ਆਨੇ 'ਚ ਹੋ ਗਿਆ ਸਾਡਾ,
ਆਹ। ਆਹ।
ਸਾਨੂੰ ਤਾਂ ਇੰਨੀ ਤਪੱਸਿਆ ਕਰਨ ਦੀ ਲੋੜ ਹੀ ਨਹੀਂ ਪਈ, ਅਸੀਂ ਤੂੰ ਵੀ ਪਾਰ ਹੋਇਆ, ਤੂੰ ਤੁਰ ਕੇ ਪਾਰ ਹੋ ਗਿਆ, ਅਸੀਂ 1.5 ਆਨੇ 'ਚ ਕਰ ਲਿਆ। ਵੀ ਤੂੰ ਜਿਹੜੇ 12 ਸਾਲ ਇੰਨੇ ਗਵਾ ਕੇ ਆਇਆ ਉੱਥੇ ਭਜਨ ਬੰਦਗੀ ਕਰਕੇ ਹਨਾ, ਸਿਮਰਨ ਕਰਕੇ, ਉਹਦਾ ਕੀ ਫਾਇਦਾ ਹੋਇਆ ਤੈਨੂੰ?
ਯਾ।
ਫਿਰ ਨਾਲ ਇੱਕ ਹੋਰ ਜੋੜ ਦੇ,
ਨਾ ਕੀਮਤ ਉਹਦੀ ਵੈਲਿਊ ਉਹਦੀ ਆਹੀ ਵੈਲਿਊ ਆ ਨਾ, ਉਹ ਇੰਨੇ 'ਚ ਖਰੀਦਿਆ ਤੇ ਇੰਨੇ 10-12 ਸਾਲ ਨੂੰ ਟਕੇ 'ਚ ਖਰੀਦਿਆ ਜਾ ਸਕਦਾ।
ਹਾਂ ਟਕੇ ਟਕੇ 'ਚ ਖਰੀਦਿਆ, 14 ਸਾਲ ਦੀ ਤਪੱਸਿਆ ਕਿੱਥੇ ਗਈ ਟਕੇ 'ਚ ਹਨਾ।
ਆਹ।
ਜਦੋਂ ਤੁਸੀਂ ਇਹਨੂੰ ਹੋਰ ਥੋੜ੍ਹਾ ਜਿਹਾ ਦੇਖੋਗੇ ਕਿ ਵੀ ਗੁਰਬਾਣੀ ਉਹਨਾਂ ਨੇ ਪੜ੍ਹੀ, ਸਿਮਰਨ ਕੀਤਾ ਹਨਾ, ਗੁਰਬਾਣੀ ਪੜ੍ਹ ਕੇ ਸਿਮਰਨ ਕਰਕੇ ਤੇ ਕੀ ਹੋਇਆ ਵੀ ਛੱਤ ਦਾ ਨਾਲ ਲੱਗ ਗਏ, ਉੱਚੇ ਉੱਡ ਗਏ।
ਹੂੰ। ਆਹ।
ਉਹਦਾ ਫਾਇਦਾ ਕੀ ਹੋਇਆ?
ਹੂੰ।
ਨਾ ਤਾਂ ਉਹ ਕਿਸੇ ਨੂੰ ਦਿਖਾ ਸਕੇ, ਜਿੱਦਾਂ ਹਨੂਮਾਨ ਆਮ ਰਮਾਇਣ ਦੇ ਵਿੱਚ ਦਿਖਦਾ।
ਆਹ। ਯਾ।
ਤੇ ਰਾਈਟ ਬ੍ਰਦਰ ਵਾਲਿਆਂ ਨੇ ਕਹਿੰਦੇ ਨਾ ਅਸੀਂ ਨਾਮ ਜਪਣਾ, ਨਾ ਅਸੀਂ ਬਾਣੀ ਪੜ੍ਹਨੀ, ਕੁਛ ਨਹੀਂ ਕਰਨਾ, ਅਸੀਂ ਦਿਮਾਗ ਨੂੰ ਵਰਤਣਾ।
ਆਹ।
ਦਿਮਾਗ ਨੂੰ ਵਰਤ ਕੇ ਉਹਨੇ ਜਹਾਜ਼ ਬਣਾਏ ਆਪ, ਉਹ ਆਪ ਇਕੱਲੇ ਨਹੀਂ ਉੜੇ, ਉਹ ਹਜ਼ਾਰਾਂ ਸਵਾਰੀਆਂ ਲੈ ਕੇ ਉੱਡ ਰਹੇ ਹੁਣ। ਕੋਈ ਨਾਮ ਨਹੀਂ, ਕੋਈ ਸਿਮਰਨ ਨਹੀਂ
ਬਿਲਕੁਲ। ਨਾਲੇ ਛੱਤ ਤੱਕ ਜਾਣ ਲਈ ਪੌੜੀ ਬਣੀਓ ਆ।
ਜੀ।
ਬੰਦਾ ਖੜਾ ਕਹੇ ਵੀ ਖੜੇ ਦਾ ਮੇਰਾ ਹੱਥ ਲੱਗਦਾ ਯਾਰ, ਤੁਸੀਂ ਮੈਂ ਟੇਬਲ ਤੇ ਰੱਖ ਕੇ ਇੱਦਾਂ ਛੱਤ ਨੂੰ ਲੱਗ ਜਾਂਦਾ, ਮੈਂ
ਹਾਂਜੀ।
ਪੌੜੀ ਤੇ ਚੜ੍ਹ ਸਕਦਾ, ਮੈਂ ਘਰਾਂ 'ਚ ਲਿਫਟਾਂ ਲੱਗ ਗਈਆਂ ਆ
ਹੂੰ ਹੂੰ
ਵੀ ਇੰਨੀ ਜਿਹਦੇ ਨਾਲ ਕੋਈ ਵੀ ਬੰਦਾ ਜਾ ਸਕਦਾ ਉੱਤੇ।
ਬਿਲਕੁਲ।
ਹੁਣ ਪੌੜੀ ਤੇ ਕੋਈ ਵੀ ਚੜ੍ਹ ਜਾਵੇ, ਜਿਹੜਾ ਨਹੀਂ ਵੀ ਪਾਠ ਕਰਦਾ ਉਹ ਵੀ ਚੱਲ ਜਾਵੇ, ਜਿਹੜਾ ਮੋਨਾ ਹੈ ਉਹ ਵੀ ਚੜ੍ਹ ਜਾਵੇ।
ਹਾਂਜੀ
ਵੀ ਉਹ ਪ੍ਰਾਪਤੀ ਜਿਹੜੀ ਆ ਗੱਲ ਅਸਲ 'ਚ ਨਾ ਦੇਖੋ, ਮਨੋਵਿਗਿਆਨਕ ਕਹਿੰਦੇ ਆ ਵੀ ਜਿਹੜਾ ਧਰਮ ਆ ਨਾ,
ਹਾਂਜੀ
ਉਹ ਜਿਹਨੂੰ ਧਰਮ ਅਸੀਂ ਕਹਿੰਦੇ, ਜਿਹੜੀ ਪਰਿਭਾਸ਼ਾ ਅਸੀਂ ਧਰਮ ਦੀ ਲਾਉਂਦੇ ਆ, ਜਿੱਦਾਂ ਅਸੀਂ ਕਹਿੰਦੇ ਆ ਵੀ ਸਿੱਖ ਧਰਮ ਆ, ਇਹ ਹਿੰਦੂ ਧਰਮ ਆ, ਇਹ ਮੁਸਲਮਾਨ ਧਰਮ ਆ,
ਜੀ। ਹਾਂਜੀ, ਸਾਡੀ ਆਪਣੀ। ਹਾਂਜੀ
ਉਹ ਜਿਹੜਾ ਧਰਮ ਆ ਉਹਦੇ ਬਾਰੇ ਮਨੋਵਿਗਿਆਨਕ ਕਹਿੰਦੇ ਆ ਵੀ ਇਹ ਮੰਨਣ ਦਾ ਵਿਸ਼ਾ ਆ,
ਜੀ, ਠੀਕ ਹੈ ਸਰ।
ਸੋਚਣ ਦਾ ਵਿਸ਼ਾ ਨਹੀਂ ਹੈ।
ਹੂੰ ਹੂੰ
ਇਹਦੇ 'ਚ ਪਹਿਲੀ ਕੰਡੀਸ਼ਨ ਇਹ ਹੁੰਦੀ ਆ ਵੀ ਤੁਸੀਂ ਜੋ ਲਿਖਿਆ ਆ ਨਾ,
ਮੰਨ ਲਓ।
ਤੁਸੀਂ ਉਹਨੂੰ ਮੰਨਣਾ। ਜੇ ਉੱਥੇ ਕਿਹਾ ਨਾ ਵੀ ਪੱਥਰ ਦੇ ਵਿੱਚ ਪੰਜਾ ਲੱਗਾ ਸੀ,
ਹਾਂਜੀ
ਸੋਚਣਾ ਨਹੀਂ ਤੁਸੀਂ ਹੈ।
ਜੀ ਜੀ।
ਹੁਣ ਆਪਾਂ ਜਦੋਂ ਕਹਿੰਦੇ ਆ ਵੀ ਗੁਰੂ ਨਾਨਕ ਪਾਤਸ਼ਾਹ ਨੇ ਕੋਈ ਧਰਮ ਨਹੀਂ ਚਲਾਇਆ,
ਹਾਂਜੀ।
ਗੁਰੂ ਸਾਹਿਬ ਨੇ ਤਾਂ ਸੋਚਣ ਲਾਇਆ ਬੰਦੇ ਨੂੰ,
ਬਸ ਜੀ, ਬਿਲਕੁਲ।
ਤਰਕ ਕਰਨ ਲਾਇਆ ਉਹਨਾਂ ਨੇ ਤਾਂ।
ਜੀ ਜੀ
ਹੁਣ ਇਹਦਾ ਮਤਲਬ ਧਰਮ ਜਿਹੜਾ ਮੰਨਣ ਦਾ ਵਿਸ਼ਾ ਆ, ਗੁਰੂ ਸਾਹਿਬ ਸੋਚਣ ਦੀ ਗੱਲ ਕਰਦੇ ਆ।
ਹਾਂਜੀ।
ਇਹਦਾ ਮਤਲਬ ਜਿਹੜਾ ਗੁਰੂ ਨਾਨਕ ਦਾ ਰਾਹ ਆ ਉਹ ਅੱਜ ਦਾ ਜਥੇਬੰਦਕ ਧਰਮ ਨਹੀਂ ਹੋ ਸਕਦਾ।
ਨਹੀਂ, ਬਿਲਕੁਲ ਨਹੀਂ ਹੋ ਸਕਦਾ।
ਉਹ ਤਾਂ ਖੋਜ, ਜਦੋਂ ਖੋਜ ਕਰਨੀ ਆ ਤੁਸੀਂ, ਜਦੋਂ ਤਰਕ ਕਰਨਾ ਤੁਸੀਂ, ਜਦੋਂ ਨਵਾਂ ਸੋਚਣਾ,
ਹਾਂਜੀ, ਉੱਥੇ ਟੁੱਟਣਾ ਹੈ।
ਉਹਦੇ 'ਚ ਤਾਂ ਮਰਿਆਦਾ ਬਦਲਣੀ, ਉਹ 'ਚ ਤਾਂ ਪਰਿਵਰਤਨ ਆਉਣਾ ਆ,
ਹਾਂਜੀ, ਉਹ ਹਾਂਜੀ।
ਹਨਾ? ਉੱਥੇ ਤਾਂ ਖੜਾਕਾ ਹੋਣਾ ਫਿਰ।
ਹਾਂਜੀ, ਬਿਲਕੁਲ।
ਹੁਣ ਇਹ ਜਾਣੀ ਬੇਸਿਕਲੀ ਅਸੀਂ ਉਹ ਰਾਹ ਜਿਹੜਾ ਆ ਸਾਨੂੰ, ਜਿੱਦਾਂ ਮੈਂ ਸ਼ੁਰੂ 'ਚ ਵੀ ਗੱਲ ਕਰਦਾ ਸੀ ਵੀ ਸਾਨੂੰ ਰੋਕਿਆ ਗਿਆ ਉੱਥੋਂ ਵੀ ਕਿਤੇ ਅਸੀਂ ਸੋਚਣ ਨਾ ਲੱਗ ਪਈਏ।
ਨਹੀਂ, ਬਿਲਕੁਲ। ਹਾਂਜੀ, ਜਦੋਂ ਇਹ ਪਿੰਦਰਪਾਲ ਹੁਣੀ ਕਥਾ ਕਰਦੇ ਨਾ ਤੇ ਉਹ ਕਹਿੰਦੇ ਵੀ ਧਰਮ ਜੋੜਦਾ ਹੈ, ਹਨਾ, ਤੋੜਦਾ ਨਹੀਂ।
ਹੂੰ
ਇੱਕ ਲੋਗੋ ਵੀ ਬਣਾ ਕੇ ਲਾਇਆ ਹੁੰਦਾ ਉੱਥੇ ਆਪਣੇ ਸਕੂਲਾਂ ਦੇ ਵਿੱਚ, ਧਰਮ ਜੋੜਤਾ ਹੈ, ਹਨਾ, ਤੋੜਦਾ ਨਹੀਂ।
ਆਹ
ਤੇ ਜਦੋਂ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਜਾਂ ਕਬੀਰ ਸਾਹਿਬ ਦੇ ਵਾਲੇ ਪਾਸੇ ਦੇਖੂਗੇ ਨਾ, ਨਿਗਾਹ ਮਾਰੂਗੇ, ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਸਾਰੀ ਕੌਮ ਜਿੰਨੀ ਵੀ ਪੰਥ ਹੈਗਾ ਉਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਕੇ ਚੱਲਦੇ, ਤੇ ਉਹਦੀ ਪਹਿਲੀ ਲਾਈਨ ਹੀ ਤੋੜਨ ਤੋਂ ਸ਼ੁਰੂ ਹੋ ਰਹੀ ਹੈ।
ਹੂੰ ਆਹ
ਸੋਚੈ ਸੋਚ ਨਾ ਹੋਵੇ, ਵੀ ਸੁੱਚਮ ਰੱਖਣ ਦੇ ਨਾਲ ਸੁੱਚਮ ਨਹੀਂ, ਉਹ ਤੋੜ ਰਹੇ ਵੀ ਤੂੰ ਕੰਨ ਫੜ ਕੇ ਹਿਲਾ ਰਹੇ ਆ,
ਹੂੰ ਆਹ
ਭੁੱਖਿਆਂ ਭੁੱਖ ਨਾ ਉਤਰੀ, ਉਹ ਸਾਰਾ ਕੁਝ ਤੋਂ ਤੋੜ ਰਹੇ ਆ ਉੱਥੇ।
ਹੂੰ ਆਹ
ਜਿੱਦਾਂ ਤੁਸੀਂ ਗੱਲ ਕੀਤੀ ਵੀ ਜਿਹੜਾ ਧਰਮ ਹੈ ਉਹ ਮੰਨਣ ਦਾ ਵਿਸ਼ਾ, ਇਹ ਅੱਜ ਤੱਕ ਦੀ ਪਰਿਭਾਸ਼ਾ ਮੰਨੀ ਜਾਂਦੀ, ਪਰ ਗੁਰੂ ਨਾਨਕ ਸਾਹਿਬ ਤੇ ਕਬੀਰ ਸਾਹਿਬ ਨੇ ਉਹਨੂੰ ਐਜ਼ it ਨਹੀਂ ਲਿਆ। ਉਹ ਕਹਿੰਦੇ ਵੀ ਨਹੀਂ, ਮੰਨਣ ਦੀ ਨਹੀਂ, ਖੋਜਣ ਦਾ ਵਿਸ਼ਾ ਤੁਹਾਡਾ, ਤੁਸੀਂ ਆਪਣਾ ਦਿਮਾਗ ਤਾਂ ਲਾਓ ਨਾ।
ਉਹ ਜਦੋਂ ਮਨ ਦੀ ਗੱਲ ਹੋਈ ਨਾ, ਬੰਦੇ ਖੋਜ ਦਿਲ ਹਰ ਰੋਜ਼,
ਹਾਂਜੀ,
ਫਿਰ ਕਹਿੰਦੇ ਸਿੱਟਾ ਕੀ ਨਿਕਲੂਗਾ ਨਾ, ਫਿਰ ਪਰੇਸ਼ਾਨੀ ਮਾਹੇ।
ਜਾਂ ਪਰੇਸ਼ਾਨੀ ਕੋਈ ਨਹੀਂ, ਬਿਲਕੁਲ।
ਤੈਨੂੰ ਪਰੇਸ਼ਾਨੀ ਹੋਣ ਦਾ ਕਾਰਨ ਇਹ ਆ ਵੀ ਤੂੰ ਸੋਚ ਨਹੀਂ ਰਿਹਾ, ਤੂੰ ਕਿਸੇ ਲਕੀਰ ਦਾ ਫਕੀਰ ਆ,
ਜੀ ਜੀ।
ਹਨਾ? ਵੀ ਤੁਸੀਂ ਹੁਣ ਜਦੋਂ ਮੰਨਣ ਦੀ ਗੱਲ ਹੈ, ਉਹਦਾ ਮਤਲਬ ਇਹ ਆ ਵੀ ਜਿਹੜੀ ਪਰੰਪਰਾ ਆ ਨਾ ਬਣੀ ਹੋਈ,
ਹਾਂਜੀ।
ਜਿਹੜੀ ਮਰਿਆਦਾ ਲਿਖ ਦਿੱਤੀ ਗਈ ਆ,
ਜੀ।
ਜੋ ਵੱਡਿਆਂ ਵੱਡਾ ਜੋ ਸਾਡੇ ਮਹਾਂਪੁਰਖਾਂ ਨੇ ਕਹਿ ਦਿੱਤਾ,
ਹਾਂਜੀ।
ਬਸ ਉਹ ਮੰਨਣਾ ਆ। ਤੁਸੀਂ ਕਿਸੇ ਨੇ ਕਹਿ ਦਿੱਤਾ ਵੀ ਗੁਰੂ ਗੋਬਿੰਦ Singh ਨੇ ਹੇਮਕੁੰਟ ਪਰਬਤ ਤੇ ਭਗਤੀ ਕੀਤੀ ਆ ਤਾਂ ਕੀਤੀ ਆ ਬਸ।
ਜੀ ਜੀ, ਬਿਲਕੁਲ।
ਕਿੱਕਰ ਨੂੰ ਮਠਿਆਈਆਂ ਲੱਗੀਆਂ ਤਾਂ ਲੱਗੀਆਂ,
ਲੱਗੀਆਂ ਹੈ।
ਉਹ ਨਹੀਂ ਤਾਂ
ਹਾਂਜੀ, ਜਦੋਂ ਇਹੀ ਗੱਲ ਨੂੰ ਜਦੋਂ ਆਪਾਂ ਥੋੜਾ ਜਿਹਾ ਹਾਂਜੀ ਬੋਲਿਓ ਤੁਸੀਂ ਕਰੋ ਗੱਲ।
ਹੁਣ ਦੇਖੋ ਨਾ, ਮੈਂ ਕਿਹਾ ਵੀ ਜਦੋਂ ਗੁਰਬਾਣੀ ਤਾਂ ਕਹਿੰਦੀ ਆ ਵੀ ਦੇਖ ਕਿੱਕਰ ਨੂੰ ਤੁੱਕੇ ਲੱਗਦੇ ਆ, ਦਾਖਾਂ ਨਹੀਂ ਲੱਗਦੀਆਂ,
ਹਾਂਜੀ, ਨਹੀਂ ਲੱਗਦੀਆਂ,
ਮਤਲਬ ਫਲ ਵੀ ਨਹੀਂ ਲੱਗ ਸਕਦਾ।
ਨਹੀਂ ਲੱਗ ਸਕਦਾ।
ਬੰਦਾ ਕਹਿੰਦਾ ਵੀ ਮੈਂ ਅੰਬਾਂ ਦਾ ਬੂਟਾ ਲਾ ਲਿਆ ਘਰੇ, ਵੀ ਤੋਰੀਆਂ ਲੱਗੀਆਂ ਕਿਤੇ ਐਤਕੀ ਬਈ,
ਹੂੰ ਹੂੰ ਹੂੰ।
ਦੇਖਣ ਵਾਲੇ ਨੂੰ ਹਾਸਾ ਆ ਜਾਊਗਾ ਜਾਣੀ,
ਜੀ।
ਹਨਾ, ਵੀ ਅੰਬ ਦਾ ਬੂਟਾ ਬੀਜ ਕੇ ਤੋਰੀਆਂ ਕਿੱਦਾਂ ਲੱਗੀਆਂ,
ਹਾਂਜੀ।
ਅੰਬ ਨੂੰ ਅੰਬ ਲੱਗਣੇ ਚਾਹੀਦੇ ਆ,
ਹਾਂਜੀ।
ਹਨਾ। ਵੀ ਹੁਣ ਤੁਸੀਂ ਇਹ ਕਹਿੰਦੇ ਵੀ ਨਹੀਂ ਮਠਿਆਈਆਂ ਲੱਗ ਗਈਆਂ।
ਬਿਲਕੁਲ। ਹੁਣ ਇਹ ਜਿਹੜੀ ਗੱਲ ਕਰ ਰਹੇ ਵੀ ਮਠਿਆਈ ਲੱਗ ਜੇ, ਇਹਨੂੰ ਦੂਸਰੇ ਐਂਗਲ ਤੋਂ ਵੀ ਦੇਖਿਆ ਨਾ ਵੀ ਦੇਖਿਆ ਜਾਵੇ ਤਾਂ ਪਿੰਦਰਪਾਲ ਵਰਗਾ ਗੁਰਮੁਖ ਬੰਦਾ ਕੋਈ ਨਹੀਂ ਹੈ। ਇਹ ਮੰਨ ਲੈਣਾ ਤੁਹਾਨੂੰ ਪੈਣਾ, ਇਹ ਮੰਨਣਾ ਪੈਣਾ, ਕਿਉਂਕਿ ਜੇ ਉਹਦੀ ਕਮੀਨਗੀ ਆ, ਉਹਦਾ ਮੀਸਣਾਪਨ ਨਹੀਂ ਤੁਹਾਨੂੰ ਦੇਖਣਾ ਚਾਹੀਦਾ, ਕਿਉਂਕਿ ਉਹ ਤਾਂ ਗੁਰਬਾਣੀ ਪੜ੍ਹ ਰਿਹਾ, ਮੂੰਹ ਤੋਂ ਗੁਰਬਾਣੀ ਦੀ ਗੱਲ ਕਰ ਰਿਹਾ, ਇਸ ਕਰਕੇ ਉਹ ਮਠਿਆਈ ਲੱਗੀ ਹੋਈ ਉਹਨੂੰ ਦੇਖੋ ਤੁਸੀਂ, ਹਨਾ।
ਬਸ ਮੰਨਣ ਦਾ। ਆਹ।
ਪਰ ਜਿਹੜੀ ਅੰਦਰ, ਜੇ ਉਹ ਅੰਦਰ ਖੋਜਣਾ ਤੁਸੀਂ ਉਹਨੂੰ, ਉਹਦੀ ਵਿਚਾਰਧਾਰਾ ਉਹ ਕਿੱਥੇ ਲੈ ਕੇ ਜਾ ਰਿਹਾ, ਕਿੱਥੇ ਬਿਠਾ ਰਿਹਾ, ਕਿਹੜੇ ਸਾਧ ਦੇ ਡੇਰੇ 'ਚ ਜਾ ਕੇ ਉਹ ਗੋਡੇ ਬਿਠਾ ਰਿਹਾ, ਹਨਾ, ਉਹ ਨਾ ਤੁਸੀਂ ਦੇਖੋ, ਬਸ ਉਹ ਗੱਲ ਦੇਖੋ। ਹਾਂਜੀ, ਜਦੋਂ ਗੁਰੂ ਨਾਨਕ ਸਾਹਿਬ ਦੀ ਵੀ ਗੱਲ ਕਰਦੇ ਨਾ ਵੀ ਗੁਰੂ ਨਾਨਕ ਸਾਹਿਬ ਦੇ ਪਿਤਾ ਜਦੋਂ ਉਹਨਾਂ ਦੇ ਵਿਚਾਰ ਦੇਖਦੇ ਹਨਾ,
ਆਹ।
ਬੱਚਾ ਸਵਾਲ ਪੁੱਛਦਾ ਬਚਪਨ 'ਚ, ਜਦੋਂ ਉਹਦੀ ਕਿਉਰਿਓਸਿਟੀ ਹੁੰਦੀ ਹੈ ਵੱਧਦੀ, ਉਹਦਾ ਦਿਮਾਗ ਚੱਲਣ ਲੱਗਦਾ ਤੇ ਬੋਲਣ ਲੱਗਦਾ, ਪੁੱਛਦਾ, ਕਹਾਣੀਆਂ ਸੁਣਦਾ, ਸਾਖੀਆਂ ਸੁਣਦਾ ਏਦਾਂ, ਹਨਾ।
ਯਾ। ਆਹ।
ਤਾਂ ਗੁਰੂ ਨਾਨਕ ਸਾਹਿਬ ਵੀ ਆਪਣੇ ਪਿਤਾ ਨੂੰ ਸਵਾਲ ਕਰਦੇ ਹੋਣੇ, ਕਿਉਂਕਿ ਇੱਕੋ ਪੁੱਤਰ ਸੀਗਾ, ਲਾਡਲਾ ਪੁੱਤਰ ਸੀ ਗੁਰੂ ਨਾਨਕ ਸਾਹਿਬ।
ਆਹ।
ਸਵਾਲ ਕਰਦੇ ਹੋਣਗੇ ਨਾ, ਨੈਚੁਰਲ ਹੈ ਵੀ ਹਾਂ, ਜੇ ਅਸੀਂ ਆਪਣੀ ਦਾਦੀ ਕੋਲ, ਦਾਦੇ ਦੇ ਕੋਲ ਕਹਾਣੀਆਂ ਸੁਣਦੇ ਸੀ ਤਾਂ ਉਹ ਸਾਡੇ ਆਮ ਚੱਲਦਾ ਸੀਗਾ ਵੀ ਕਹਾਣੀਆਂ ਸੁਣਾਈਆਂ ਜਾਂਦੀਆਂ ਸੀ।
ਆਹ।
ਹੁਣ ਮਹਿਤਾ ਕਾਲੂ ਜੀ ਰਾਮ ਦੀਆਂ ਕਹਾਣੀਆਂ ਸੁਣਾਉਂਦੇ ਹੋਣੇ ਆ, ਮਹਾਭਾਰਤ ਦੀਆਂ ਸੁਣਾਉਂਦੇ ਹੋਣੇ ਜਿੱਥੇ ਸੀਗੇ ਪਹਿਲੇ।
ਆਹ।
ਤਾਂ ਸਵਾਲ ਤਾਂ ਕੀਤਾ ਹੋਣਾ ਨਾ ਗੁਰੂ ਨਾਨਕ ਸਾਹਿਬ ਨੇ ਵੀ ਸੂਰਜ ਹਨੂਮਾਨ ਇੱਕ ਬੰਦਾ ਕਿੱਦਾਂ ਮੂੰਹ 'ਚ ਪਾ ਗਿਆ, ਵੀ ਇੰਨੀ ਗਰਮੀ ਤੇ ਜੇਠ ਹਾੜ ਦੇ ਮਹੀਨੇ 'ਚ ਤਪਦੀ ਹੈ। ਤਾਂ ਸੋਚਿਆ ਹੋਊਗਾ ਨਾ ਮਹਿਤਾ ਕਾਲੂ ਨੇ ਵੀ ਹਾਂ ਯਾਰ ਵੀ ਮੇਰਾ ਪੁੱਤ ਛੋਟਾ ਹੈ, ਭਾਵੇਂ ਇਹ ਗੱਲ ਬੜੀ ਲੌਜਿਕ ਦੀ ਕਰ ਰਿਹਾ, ਹਨਾ।
ਆਹ। ਯਾ।
ਤੇ ਉਹ ਸੋਚ ਕੇ ਵੀ ਹੁਣ ਗੁਰੂ ਨਾਨਕ ਸਾਹਿਬ ਨੂੰ ਜਦੋਂ ਉਹ ਗੱਲ ਆਉਂਦੀ ਜਨੇਊ ਦੀ ਜੀ,
ਆਹ।
ਵੀ ਜਨੇਊ ਪਾਣਾ, ਹਨਾ, ਤੇ ਜਨੇਊ ਦਾ ਪੂਰਾ ਉਹਨਾਂ ਨੇ ਠਾਠ ਬਾਠ ਕੀਤਾ, ਪੂਰਾ ਸਾਰਾ ਸੱਦੇ ਪੱਤੇ ਦਿੱਤੇ ਜਿਹਨਾਂ ਨੂੰ ਵੀ ਦੇਣੇ ਸੀ, ਹਨਾ।
ਆਹ।
ਤੇ ਸਵਾਲ ਤਾਂ ਉਹਨਾਂ ਨੇ ਕਰਨਾ ਸੀਗਾ ਵੀ ਮੇਰੇ ਪੁੱਤਰ ਨੇ ਸਵਾਲ ਕਰਨਾ ਹਰਦਿਆਲ ਨੂੰ, ਤਿਆਰੀ ਤਾਂ ਉਹਨਾਂ ਦੀ ਇਹ ਸੀ ਵੀ ਸਾਰਿਆਂ ਦੇ ਸਾਹਮਣੇ ਕੀਤਾ ਜਾਊਗਾ, ਕਿਉਂਕਿ ਏਦਾਂ ਕਦੀ ਵੀ ਨਹੀਂ ਹੋ ਸਕਦਾ ਜਿੱਦਾਂ ਸਾਖੀਕਾਰਾਂ ਨੇ ਸਾਨੂੰ ਅਚਾਨਕ ਦੇ ਦਿੱਤਾ ਨਾ ਵੀ ਗੁਰੂ ਨਾਨਕ ਸਾਹਿਬ ਨੇ ਅਚਾਨਕ ਹੀ ਕਹਿ ਦਿੱਤਾ ਵੀ ਇਹ ਜਨੇਊ ਹੈ, ਕਿਹੜਾ ਜਨੇਊ ਹੈ, ਹਨਾ, ਵੀ ਇਹ ਤਾਂ ਸੜ ਜਾਂਦਾ, ਇਹ ਮੈਲ ਲੱਗ ਜਾਂਦੀ ਇਹਨੂੰ, ਇਹ ਨਾਲ ਨਹੀਂ ਜਾਂਦਾ, ਮੈਂ, ਹਨਾ।
ਆਹ। ਅੱਜ ਪਤਾ ਲੱਗੂ। ਆਹ।
ਇਹ ਅਚਾਨਕ ਥੋੜੀ ਗੱਲ ਹੋ ਗਈ ਹੁਣ, ਉਹ ਤੋਂ ਪਹਿਲਾਂ ਪਿਤਾ ਦੇ ਨਾਲ, ਪਰਿਵਾਰ ਦੇ ਨਾਲ ਚਰਚਾ ਤਾਂ ਹੋਈ ਹੋਣੀ।
ਨਾ ਨਾ ਆਹ।
ਤੇ ਉਹ ਜਦੋਂ ਇਹ ਚਰਚਾ ਹੋਈ ਹੋਣੀ ਤਾਂ ਪਿਤਾ ਨੇ ਕਿਹਾ ਹੋਣਾ ਪੁੱਤ ਆਪਾਂ ਕਰਦੇ ਹਾਂ ਸਾਰਾ ਸਮਾਗਮ, ਤੇ ਉੱਥੇ ਪੰਡਤ ਹਰਦਿਆਲ ਨੂੰ ਬੁਲਾਉਂਦੇ ਹਾਂ ਤੇ ਉੱਥੇ ਫਿਰ ਕਰਦੇ ਹਾਂ ਵਿਚਾਰ, ਸਾਰਾ ਸਾਡਾ ਜਿਹੜਾ ਵੀ ਖਾਨਦਾਨ ਹੈ ਜਾਂ ਸਾਰਾ ਸਾਡੀ ਪੀੜ੍ਹੀ ਹੈ ਉਹ ਆਊਗੀ ਤੇ ਉੱਥੇ ਤੂੰ ਆਪਣੇ ਵਿਚਾਰ ਰੱਖੀ, ਹਨਾ।
ਆ ਸਾਹਮਣੇ ਪੁੱਛ ਸਾਰਿਆਂ ਦੇ।
ਜਿੱਦਾਂ ਆ ਸਾਹਮਣੇ ਸਾਹਮਣੇ ਬਹਿ ਕੇ ਪੁੱਛੂਗੇ, ਅੱਖ 'ਚ ਅੱਖ ਪਾ ਕੇ ਜਾਂ ਆਹਮੋ ਸਾਹਮਣੇ ਬਹਿ ਕੇ ਪੁੱਛੀ, ਹਨਾ।
ਆਹ।
ਏਦਾਂ ਤਾਂ ਹੋ ਹੀ ਨਹੀਂ ਸਕਦਾ ਵੀ ਅਚਾਨਕ ਹੀ ਗੁਰੂ ਨਾਨਕ ਸਾਹਿਬ ਨੇ ਕਹਿਤਾ ਵੀ ਦੱਸ ਵੀ ਦਿਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ।
ਨਹੀਂ ਨਹੀਂ।
ਆਹੀ ਗੱਲ ਉੱਥੇ ਸੀਗੀ ਵੀ ਭਾਈ ਮਹਿਤਾ ਕਾਲੂ ਨੇ ਗੁਰੂ ਨਾਨਕ ਸਾਹਿਬ ਨੂੰ ਪੂਰੀ ਹੱਲਾਸ਼ੇਰੀ ਦਿੱਤੀ ਹੈ।
ਆਹ।
ਉਹ ਉਹਨਾਂ ਨੇ ਆਪਣੇ ਪਿਤਾ ਪੁਰਖੀ ਧਰਮ ਦਾ ਗੁਲਾਮ ਬਣਾ ਕੇ ਨਹੀਂ ਰੱਖਿਆ।
ਨਾ।
ਵੀ ਜਿੱਦਾਂ ਸਾਡੇ ਰੀਤ ਚੱਲੀ ਆਈ ਨਾ, ਵੀ ਰਘੁਕੁਲ ਰੀਤ ਸਦਾ ਚਲੀ ਆਈ, ਉਹੀ ਪ੍ਰਾਣ ਜਾਏ ਪਰ ਬਚਨ ਨਾ ਜਾਈ, ਜਿਹੜੇ ਇਦਾਂ ਦੀ ਰੀਤ ਚੱਲੀ ਹੋਈ ਸੀ ਉਹਨੂੰ ਗੁਰੂ ਨਾਨਕ ਸਾਹਿਬ ਤੇ ਗੁਰੂ ਨਾਨਕ ਸਾਹਿਬ ਦੇ ਪਿਤਾ ਨੇ ਰਲ ਕੇ ਤੋੜਿਆ।
ਤੋੜਿਆ, ਹਰ ਤਰ੍ਹਾਂ ਦੀ ਪਰੰਪਰਾ ਤੋੜ ਕੇ ਸਿੱਟੀ ਆ ਉਹਨੇ।
ਹਾਂਜੀ, ਸਾਖੀਕਾਰ ਤਾਂ ਭਾਜੀ ਇਹ ਕਹਿੰਦੇ ਕਿ ਗੁਰੂ ਨਾਨਕ ਸਾਹਿਬ ਨੇ ਜਦੋਂ ਸੱਚੇ ਸੌਦੇ ਦੀ ਉਹ ਸਾਖੀ ਕੀਤੀ ਤੇ ਉਹ 20 ਰੁਪਈਏ ਇਹ ਭੁੱਖੇ ਸਾਧੂਆਂ ਨੂੰ ਖਵਾ ਦਿੱਤੇ ਤੇ ਗੁਰੂ ਨਾਨਕ ਸਾਹਿਬ ਨੇ ਚਪੇੜ ਮਾਰੀ, ਹਨਾ, ਗੁਰੂ ਨਾਨਕ ਸਾਹਿਬ ਦੇ।
ਹਾਂਜੀ।
ਤਾਂ ਤੁਸੀਂ ਇਹ ਦੇਖੋ ਵੀ ਐਡਾ ਵੱਡਾ ਉਹਨਾਂ ਦੇ ਜਨੇਊ ਪਾਣ ਦਾ ਸਮਾਗਮ ਹੋ ਰਿਹਾ, ਸਾਰਾ ਪਰਿਵਾਰ ਖਾਨਦਾਨ ਸੱਦਿਆ ਹੋਇਆ, ਉੱਥੇ ਗੁਰੂ ਨਾਨਕ ਸਾਹਿਬ ਨੂੰ ਕੁਛ ਨਹੀਂ ਕਹਿ ਰਹੇ।
ਆਹ। ਹੂੰ ਹੂੰ ਹੂੰ।
ਤੇ ਦੂਸਰੇ ਪਾਸੇ ਜਦੋਂ ਉਹ ਚੰਦ ਰੁਪਈਆਂ ਦੀ ਗੱਲ ਹੈ, ਉੱਥੇ ਉਹ ਸਾਖੀਕਾਰਾਂ ਨੇ ਉਲਟ ਕਰ ਦਿੱਤਾ, ਹਨਾ।
ਹਾਂਜੀ। ਹੂੰ।
ਸੋ ਕੁੱਲ ਮਿਲਾ ਕੇ ਜਿਹੜੀ ਗੱਲ ਇਹ ਸਾਨੂੰ ਨੁਕਤਾ ਵੱਡਾ ਇਹੀ ਹੈ ਵੀ ਮੰਨਣ ਦਾ ਵਿਸ਼ਾ ਨਹੀਂ ਹੈਗਾ ਜਿਹੜੀ ਸਿੱਖੀ ਹੈ ਨਾ, ਇਹ ਖੋਜਣ ਦਾ ਵਿਸ਼ਾ।
ਆਹ।
ਜਦੋਂ ਗੁਰਬਾਣੀ ਕਹਿ ਰਹੀ, ਤੁਸੀਂ ਬਾਣੀ ਦਾ ਪ੍ਰਮਾਣ ਵੀ ਪੜ੍ਹਿਆ ਵੀ ਬੰਦੇ ਖੋਜ ਦਿਲ ਹਰ ਰੋਜ਼ ਨਾ ਫਿਰ ਪਰੇਸ਼ਾਨੀ ਮਾਹੀ।
ਆਹ।
ਹੁਣ ਪੰਥ ਦੇ ਵਿੱਚ ਭਾਜੀ ਦੋ ਗੱਲਾਂ ਏ ਨਾ, ਦੋ ਗੱਲਾਂ, ਦੋ ਵੱਡੇ ਫਿਰਕੇ ਹੈ ਜਿਹੜੇ ਕਹਿੰਦੇ ਵੀ ਸਾਡੇ ਤੋਂ ਵੱਡਾ ਕੋਈ ਧਰਮੀ ਨਹੀਂ ਹੈ,
ਹੂੰ। ਆਹ।
ਵੀ ਸਾਡੇ ਵਰਗਾ ਕੋਈ ਨਾਮ ਨਹੀਂ ਜਪ ਸਕਦਾ, ਸਾਡੇ ਵਰਗੀ ਸ਼ੁੱਧ ਕੋਈ ਗੁਰਬਾਣੀ ਨਹੀਂ ਪੜ੍ਹ ਸਕਦਾ।
ਹੂੰ। ਆਹ।
ਜਿੱਦਾਂ ਪੜ੍ਹਦੇ ਨਾ ਰਾਗ ਸ਼ਬਦ ਗਾਵਣ ਆਈਆਂ ਪਰੀਆਂ, ਹਨਾ, ਉਹ ਬਿੰਦੀਆਂ ਨਹੀਂ ਲਾਉਂਦੇ।
ਰਾਗ ਰਤਨ ਪਰਵਾਰ ਪਰੀਆਂ ਯਾ।
ਹਾਂਜੀ, ਕਹਿੰਦਾ ਰਾਗ ਰਤਨ ਪਰਿਵਾਰ ਪਰੀਆ ਸ਼ਬਦ ਗਾਵਣ ਆਈਆ, ਇੱਦਾਂ ਬੋਲਦੇ ਆ ਨਾ ਉਹ।
ਹੂੰ ਹੂੰ ਹੂੰ।
ਉਹ ਕਹਿੰਦੇ ਵੀ ਅਸੀਂ ਸ਼ੁੱਧ ਬੋਲਦੇ ਆਂ, ਸਾਡੇ ਤੋਂ ਵਧੀਆ ਕੋਈ ਬਾਣੀ ਸ਼ੁੱਧ ਨਹੀਂ ਬੋਲ ਸਕਦਾ। ਜਿਹੜਾ ਦੂਸਰਾ ਫਿਰਕਾ ਹੈਗਾ ਉਹ ਹੈਗਾ ਕਹਿੰਦੇ ਵੀ ਜਿੱਦਾਂ ਅਸੀਂ ਨਾਮ ਜਪਦੇ ਨਾ ਵਾਹਿਗੁਰੂ ਵਾਹਿਗੁਰੂ ਕਰਕੇ, ਏਦਾਂ ਕੋਈ ਨਾਮ ਨਹੀਂ ਜਪ ਸਕਦਾ।
ਆਹ। ਹੂੰ।
ਸਾਡੀ ਰੈਣ ਸਬਾਈ ਨੰਬਰ 1 ਤੇ ਆ। ਉਹ ਦੂਜੇ ਕਹਿੰਦੇ ਵੀ ਸਾਡੀ ਗੁਰਬਾਣੀ ਦੀ ਸ਼ੁੱਧਤਾ 1 ਨੰਬਰ ਤੇ ਹੈ।
ਆਹ।
ਹੁਣ ਜਿਹੜੀ ਗੁਰਬਾਣੀ ਦੀ ਸ਼ੁੱਧਤਾ ਜਾਂ ਗੁਰਬਾਣੀ ਦੇ ਪਠਨ ਦੀ ਗੱਲ ਕਰਦੇ ਆ, ਉਹਨਾਂ ਦਾ ਕਿਰਦਾਰ ਤੁਸੀਂ ਦੇਖ ਕੇ, ਤੁਸੀਂ ਗੱਲ ਕੀਤੀ ਬੀਬੀ ਬਲਜੀਤ ਕੌਰ ਦੀ।
ਆਹ।
ਜਿਹੜਾ ਬੰਦਾ ਗੁਰਬਾਣੀ ਪੜ੍ਹ ਰਿਹਾ ਹੈ ਨਾ, ਸਿਮਰਨ ਕਰ ਰਿਹਾ, ਸੁਰਤ ਉਹਦੀ ਇੰਨੀ ਜੁੜੀ ਹੋਈ ਕਿ ਉਹ ਧਰਤੀ ਤੋਂ ਉੱਠ ਕੇ ਉੱਪਰ ਹੋ ਗਿਆ।
ਆਹ। ਹੂੰ।
ਪਰ ਉਹ ਬੰਦਾ ਕਾਰਾ ਕਿੱਦਾਂ ਦਾ ਕਰਵਾ ਰਿਹਾ ਆਪਣੇ ਜਿਹੜੇ ਉਹਦੇ ਪੈਰੋਕਾਰ ਹੈ ਇੱਕ ਔਰਤ ਦੇ ਨਾਲ।
ਆਹ।
ਜੇ ਇੱਕ ਬੰਦੇ ਦਾ ਕਤਲ ਹੋ ਗਿਆ ਜਾਂ ਮੰਨ ਲਓ ਜੋ ਵੀ ਕੁਝ ਵੀ ਹੋ ਗਿਆ, ਜੇ ਇਹ ਬੰਦਾ ਖਾਲਿਸਤਾਨ ਦੇ ਤਖਤ ਤੇ ਬੈਠਾ ਹੋਵੇ ਭਾਜੀ,
ਹੂੰ। ਹੂੰ।
ਇਹ ਸੋਚ ਬੰਦਾ ਸੋਚ ਖਾਲਿਸਤਾਨ ਦੇ ਤਖਤ ਤੇ ਬੈਠੇ ਹੋਵੇ ਤੇ ਉਹ ਕਿੱਦਾਂ ਉਹ ਚੰਗੇਜ ਖਾਨ ਨਾਲੋਂ ਘੱਟ ਤਾਂ ਨਹੀਂ ਕਰਨਗੇ?
ਉਹ ਬਿਲਕੁਲ, ਨਾਲੇ ਸਾਡੇ ਲਈ ਆਮ ਲੋਕਾਂ ਲਈ ਤਾਂ ਇੱਕ ਘਟਨਾ ਆ, ਉੱਤੇ ਦੋ ਸਟੇਟਮੈਂਟਾਂ ਆ। ਇੱਕ ਸਾਈਡ ਹੈਗੀ ਸੋਢੀ ਵਾਲੀ,
ਹਾਂਜੀ,
ਇੱਕ ਸਾਈਡ ਹੈਗੀ ਆ ਸ਼ਿੰਦੇ ਹੁਣਾਂ ਵਾਲੀ।
ਹਾਂਜੀ।
ਜਿਨ੍ਹਾਂ ਨੂੰ ਇਹ ਦਿਸਿਆ ਬਾਅਦ ਚ ਵੀ ਸ਼ਿੰਦਾ ਬਦਮਾਸ਼ ਸੀ, ਰਖੈਲ ਲੈ ਕੇ ਗਿਆ ਸੀ, ਜੇ ਉਹ ਸੋਢੀ ਵਾਲਾ ਪੱਖ ਦੇਖ ਲੈਣ ਪਹਿਲਾਂ ਤਾਂ ਉਹ ਵੀ ਇਦਾਂ ਦਾ ਹੀ ਸੀ, ਇਹਦੇ ਵਰਗਾ, ਇਹਨੇ ਹਰੀਆਂ ਵੇਲਾਂ ਵਾਲੇ ਕੋਲੋਂ ਗਿਆ ਉਹ।
ਹਾਂ ਜੀ।
ਉੱਥੇ ਤਾਂ ਦੋਵਾਂ ਦੀ ਸਟੇਟਮੈਂਟ ਆ।
ਹਾਂਜੀ ਹਾਂਜੀ।
ਔਰ ਦੋਏ ਬੰਦੇ ਨੂੰ ਉੱਥੇ ਪਾਲੇ ਉਹ ਆ, ਭਿੰਡਰਾਂ ਵਾਲੇ ਕੋਲੇ ਰਹੇ ਆ ਦੋਏ।
ਜੀ ਜੀ।
ਬਲਜੀਤ ਕੌਰ ਵੀ ਪਹਿਲਾਂ ਉੱਥੇ ਰਹੀ ਆ ਨਾ।
ਹਾਂਜੀ।
ਜਿਨ੍ਹਾਂ ਨੂੰ ਸੋਢੀ ਦੇ ਕਤਲ ਹੋਣ ਤੋਂ ਬਾਅਦ ਸ਼ਿੰਦਾ ਬਦਮਾਸ਼ ਲੱਗਿਆ, ਉਹਨੇ ਪਹਿਲਾਂ ਉਹਨੂੰ ਜਦੋਂ ਜਗ੍ਹਾ ਦੇਣ ਲੱਗੇ ਉਦੋਂ ਕਿਉਂ ਨਹੀਂ? ਜਗਪਾਲਪੁਰ ਅੰਮ੍ਰਿਤਸਰ ਤੋਂ ਕਿੰਨੀ ਦੂਰ ਆ?
ਸਾਰਾ ਪਤਾ ਹੁੰਦਾ ਜੀ ਇਲਾਕੇ 'ਚ।